ਤੇ ਕਿੰਨੇ ਟਾਈਮ ਦੇ ਵਿੱਚ ਗੱਠ ਬੰਨ੍ਹ ਦਿੰਦੀ ਇਹ ਮਸ਼ੀਨ ਆ ਜਿਹੜੀ?
ਇਹ ਬੰਨ ਦਿੰਦੀ ਚਾਰਾਂ ਮਿੰਟਾਂ 'ਚ ਬਾਹਰ ਕੱਢ ਦਿੰਦੀ ਗੱਠ ਬੰਨ।
ਹਾਂਜੀ ਦੋਸਤੋ, ਅੱਜ ਦਿਖਾਉਣੇ ਆ ਤੁਹਾਨੂੰ ਤੂੜੀ ਦੀਆਂ ਗੱਠਾਂ ਬਣਾਉਣ ਵਾਲੀ ਮਸ਼ੀਨ। ਬਾਈ ਜੀ ਪਿੰਡ ਦੁੱਧ ਦੇ ਵਿੱਚ ਆਏ ਹੋਏ ਆ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਰਾ ਸੰਦਾ ਬੰਦਾ ਕੀ ਕੀ ਇਹਦੇ ਵਿੱਚ ਹੁੰਦਾ ਹਨਾ, ਸਾਰਾ ਕੁਝ ਦਿਖਾਉਣਾ ਤੁਹਾਨੂੰ। ਆਹ ਹੈਗੀ ਆ ਬਾਈ ਜੀ ਪ੍ਰੈਸ, ਜਿਹੜੀ ਕਿ ਨਰਮੇ ਦੀਆਂ ਮਿੱਲਾਂ ਦੇ ਵਿੱਚ ਅਕਸਰ ਲੱਗੀ ਹੁੰਦੀ ਆ, ਕਈ ਕਿਸਾਨ ਵੀਰਾਂ ਨੇ ਦੇਖੀ ਵੀ ਆ, ਉੱਥੇ ਅੰਦਰ ਹੁੰਦੀ, ਇੱਥੇ ਬਾਹਰ ਲੱਗੀ ਹੋਈ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਨੇੜਿਓਂ। ਇਹ ਆਪਰੇਟ ਜਿਹੜਾ ਸਿਸਟਮ ਹੁੰਦਾ ਹੈ ਹਨਾ, ਇਹ ਇੱਧਰ ਹੁੰਦਾ ਆਹ ਕਮਰੇ ਦੇ ਵਿੱਚੋਂ। ਆਹ ਗੱਠਾਂ ਬਣਾਈਆਂ ਹੋਈਆਂ ਇੱਥੇ ਤੁਸੀਂ ਦੇਖ ਸਕਦੇ ਹੋ ਤੂੜੀ ਵਾਲੀਆਂ, ਤੇ ਇਹ ਡੇਢ ਕੁਇੰਟਲ ਦੇ ਕਰੀਬ ਜਿਹੜਾ ਇੱਕ ਗੱਠ ਦੇ ਵਿੱਚ ਵਜਨ ਹੁੰਦਾ। ਤੇ ਆਹ ਸਿਸਟਮ ਆ ਬਾਈ ਜੀ, ਆਹ ਹਾਈਡ੍ਰੋਲਿਕ ਪ੍ਰੈਸ ਬਣੀ ਹੋਈ, ਤੁਸੀਂ ਦੇਖੋ ਕਿੱਡੀ ਇਹਦੇ ਵਿੱਚ ਤੇਲ ਹੈ। ਤੇ ਆਹ ਮੋਟਰਾਂ ਜਿਹੜੀਆਂ ਇਹਨਾਂ ਦੇ ਪੰਪ ਲੱਗੇ ਹੋਏ ਆ ਜੀ ਪੂਰੇ ਪ੍ਰੈਸ਼ਰ ਵਾਲੇ ਅੰਦਰ, ਤੇ ਪੰਪ ਨਾਲ ਪ੍ਰੈਸ਼ਰ ਧੱਕਦੇ ਆ, ਜਿਹਦੇ ਨਾਲ ਕਿ ਜਿਹੜਾ ਤਾਂਹ ਲੱਗਿਆ ਹੁੰਦਾ ਜੋ ਕਿ ਪ੍ਰੈਸ ਕਰਦਾ ਹੈ। ਇਹ ਦੜਾਇਆਂ ਦੜਾਇਆਂ ਚੱਲਦੇ ਜਿਹੜੇ ਉਹ ਦੋ ਲੱਗੇ ਆ ਤਾਂ ਸਿਸਟਮ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਪ੍ਰੈਸ਼ਰ ਜਾਂਦਾ, ਵਾਰੀ ਨਾਲ ਤਾਂਹ ਚੱਕਿਆ ਜਾਂਦਾ ਤੇ ਇੱਕੋ ਦਮ ਥੱਲੇ ਡਿੱਗਦਾ, ਉਹਦੇ ਨਾਲ ਦਾਬ ਆਉਂਦੀ ਆ ਤੇ ਜਿਹੜੀ ਇਹ ਗੱਠ ਬਣਦੀ ਆ। ਤੇ ਬਾਕੀ ਇੱਥੇ ਕੇਰਾਂ ਇਹ ਬੰਦ ਆ ਮਸ਼ੀਨ, ਤੇ ਜਿਹੜੀਆਂ ਆਹ ਚੀਜ਼ਾਂ ਹੈਗੀਆਂ ਤੁਸੀਂ ਦੇਖ ਸਕਦੇ ਇੱਥੇ, ਇਹਦੇ ਨਾਲ ਜਿਹੜੀ ਇਹ ਬਾਅਦ ਦੇ ਵਿੱਚ ਜਿਹੜੀਆਂ ਹਰੀਆਂ ਪੱਟੀਆਂ ਇਹਦੇ ਨਾਲ ਇਕੱਠੀਆਂ ਹੋ ਜਾਂਦੀਆਂ, ਇਹ ਨੱਪ ਕੇ ਪ੍ਰੈਸ ਨਾਲ ਤੇ ਖੁੱਲ੍ਹਦੀ ਨਹੀਂ ਛੇਤੀ ਇਹ ਗੱਠ। ਤੇ ਜਿਹੜਾ ਇਹ ਗੱਠ ਜਾਂਦੀ ਕਿੱਥੇ ਆ ਉਹ ਵੀ ਤੁਹਾਨੂੰ ਦੱਸਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਆਹ ਟਰੈਕਟਰ ਤੇ ਲੱਗਿਆ ਹੋਇਆ ਸਿਸਟਮ, ਇਹਦੇ ਵਿੱਚ ਕਮ ਸੇ ਕਮ ਕੁਆਂਟਲ ਨੂੰ ਇਹਦੇ ਵਿੱਚ ਪੈ ਜਾਂਦੀ ਤੂੜੀ। ਇਹਦੇ ਨਾਲ ਜਿਹੜਾ ਕਨਵੇਅਰ ਬੈਲਟ ਤੇ ਜਿਹੜੀ ਇਹ ਜਾਂਦੀ ਹੈ ਤੂੜੀ, ਆਹ ਤੁਸੀਂ ਦੇਖ ਸਕਦੇ ਹੋ ਇੱਧਰੋਂ ਬਾਈ ਤੰਗਲਾਂ ਨਾਲ ਵੀ ਪਈ ਜਾਂਦੇ ਵਿੱਚ ਹਨਾ ਬਾਈ, ਤੰਗਲਾਂ ਨਾਲ ਪਾਉਣੇ ਇਹਦੇ ਵਿੱਚ ਕਿ ਉਹ ਸਿੱਟ ਦਿੰਦਾ ਸਿੱਧਾ ਹੀ ਖੁੰਚਾ ਜਿਹਾ?
ਲੋਡਰ ਬਾਈ, ਲੋਡਰ ਨਾਲ ਪੈਂਦੀ ਹੈ।
ਅੱਛਾ, ਲੋਡਰ ਪਾਉਂਦਾ ਇੱਥੇ ਸਿੱਧਾ ਹੀ। ਤੇ ਇੱਥੋਂ ਜਾਂਦੀ ਹੈ ਇਹ ਕਨਵੇਅਰ ਬੈਲਟ ਤਾਂ, ਤੇ ਉਹ ਤੂੜੀ ਜਦੋਂ ਡਿੱਗ ਕੇ ਪੂਰੀ ਹੋ ਜਾਂਦੀ ਹੈ ਤੇ ਉਹ ਤਾਂ ਜਿਹੜੇ ਨੱਪੀ ਜਾਂਦੇ ਜਿਹੜੇ ਮੰਨ ਲਓ ਦੁਰਮਟ ਜਿਹੇ ਲੱਗੇ ਹੋਏ ਹਨਾ, ਉਹ ਵੇਖ ਲਾ ਅੰਦਰ ਹਾਈਡ੍ਰੋਲਿਕ ਪ੍ਰੈਸ ਨਹੀਂ ਲੱਗੀ ਜਿਹੜੀ, ਅੰਦਰੋਂ ਪ੍ਰੈਸ਼ਰ ਆਉਂਦਾ ਉਹ ਤਾਂ ਜਾਂਦਾ ਜਿਹੜਾ ਮੋਟਰਾਂ ਦਾ। ਤੇ ਇੱਧਰ ਜਿਹੜੀਆਂ ਢੱਕੀਆਂ ਪਈਆਂ ਗੱਠਾਂ ਬਣਾ ਕੇ ਇਹ ਜਾਂਦੀਆਂ ਗੁਜਰਾਤ ਨੂੰ, ਜੰਮੂ ਨੂੰ। ਤੇ ਆਹ ਬਾਈ ਦੀਆਂ ਟਰਾਲੀਆਂ ਵੀ ਖੜੀਆਂ ਇੱਧਰ ਜਿਹੜੀਆਂ ਤੂੜੀ ਵਾਲੀਆਂ ਸਪੈਸ਼ਲ ਹਨਾ। ਇਹਦੇ ਵਿੱਚ ਤਾਂ ਮਤਲਬ ਦੋ ਟਰਾਲੀਆਂ ਪੈ ਜਾਂਦੀਆਂ ਆਮ ਤੂੜੀ ਵਾਲੀਆਂ ਹਨਾ, ਕਿ ਜ਼ਿਆਦਾ ਪੈ ਜਾਂਦੀਆਂ?
ਹਾਂ, ਜੇ ਪੈ ਜਾਂਦੀ ਬਈ। ਨਹੀਂ ਨਹੀਂ, ਟਰੱਕ ਆਉਂਦੇ ਆ। ਚੌਦਾਂ ਪੰਦਰਾਂ ਕੁਇੰਟਲ ਪੈ ਜਾਂਦੀ ਹੈ।
ਚੌਦਾਂ ਪੰਦਰਾਂ ਕੁਇੰਟਲ ਪੈ ਜਾਂਦੀ ਆ।
ਤੂੰ ਆਮ ਮੰਨ ਲਾ ਛੇ ਸਾਢੇ ਛੇ ਕੁਇੰਟਲ ਪੈਂਦੀ ਤੂੜੀ।
ਅੱਛਾ, ਤੇ ਅਠਾਰਾਂ ਟਾਇਰ ਟਰਾਲੇ ਆਉਂਦੇ ਫਿਰ ਇੱਥੇ ਹੈਂ?
ਹਾਂ,
ਅਠਾਰਾਂ ਟਾਇਰ ਟਰਾਲਿਆਂ ਤੇ ਫਿਰ ਐਂ ਨਾ ਓਵਰਲੋਡ ਵੀ ਨਹੀਂ ਦਿਖਦੀ, ਕਿਉਂਕਿ ਜਿਹੜੇ ਟਰਾਲੇ ਆ ਸੜਕਾਂ ਦੇ ਉੱਪਰ ਵਿਘਨ ਵੀ ਪਾਉਂਦੇ ਆ ਟਰਾਂਸਪੋਰਟ ਦੇ ਵਿੱਚ, ਤੇ ਉਹ ਫਿਰ ਕਾਨੂੰਨ
ਪਲੇਟਾਂ ਹੋਣ ਮੰਨ ਲਾ ਸਾਫ ਬਿਨਾਂ ਬਾਡੀ ਤੋਂ ਇੱਕ ਸੌ ਚੌਦਾਂ ਗੱਠਾਂ ਪੈਂਦੀਆਂ ਉਹ 'ਚ।
ਬਿਨਾਂ ਬਾਡੀ ਤੋਂ। ਹਾਂ, ਇੱਕ ਸੌ ਚੌਦਾਂ ਇਕੱਠਾ ਪੈ ਜਾਂਦੀਆਂ।
ਹਾਂ, ਤੇ ਵਜਨ ਪੈਂਦਾ ਇੱਕ ਸੌ ਤੇ ਨੱਬੇ ਕੁਇੰਟਲ ਦੇ ਲਗਭਗ ਪੈ ਜਾਂਦਾ।
ਹਾਂ, ਵੀ ਇੰਨਾ ਕੁ ਦੂਜੇ ਟਰਾਲੇ ਦੇ ਵਿੱਚ ਹੁੰਦਾ ਵੱਧ ਤੋਂ ਵੱਧ ਹਨਾ, ਇੰਨਾ ਕੀ ਹੁੰਦਾ ਦੋ ਸੌ ਦੇ ਕਰੀਬ ਆਮ ਟਰਾਲੇ ਦੇ ਵਿੱਚ।
ਹਾਂ, ਅੰਡਰਲੋਡ ਹੁੰਦਾ, ਬਾਕੀ ਕਵਰ ਛੇ ਨੇੜੇ ਮੰਨ ਲਾ ਹੋਏ।
ਤੇ ਬਾਈ ਤੁਸੀਂ ਇੱਥੇ ਫਿਰ ਸਾਰਾ ਸਾਲ ਇੱਥੇ ਕੰਮ ਕਰਾਉਣੇ ਆ? ਸਾਰਾ ਸਾਲ ਹੀ ਚੱਲਦਾ ਤੁਹਾਡਾ ਕੰਮ ਇੱਥੇ?
ਹਾਂ, ਇੱਥੇ ਮੰਨ ਲਾ ਚਾਹੇ ਮੀਂਹ ਮੂੰਹ ਆਊ ਤਾਂ ਬੰਦ ਹੁੰਦਾ, ਚਾਹੇ ਮੈਂ ਸੀਜ਼ਨ ਚੱਲਣ ਥੋੜਾ ਚਿਰ ਪਹਿਲਾਂ ਬੰਦ ਹੁੰਦਾ ਹੈ ਕਣਕ।
ਅੱਛਾ ਅੱਛਾ, ਵੀ ਕਿੰਨੇ ਬੰਦੇ ਕੰਮ ਕਰਦੇ ਫਿਰ ਇੱਥੇ?
ਇੱਥੇ ਅੱਠ ਬੰਦੇ ਕਰਦੇ ਆ, ਦਿਨ ਰਾਤ ਚੱਲਦੀ ਹੈ, ਦੋ ਸ਼ਿਫਟਾਂ ਚੱਲਦੀਆਂ।
ਅੱਛਾ, ਦਰ ਰਾਤ ਚੱਲਦੀ, ਅੱਠ ਬੰਦੇ ਕੰਮ ਕਰਦੇ ਆ ਉਦੋਂ ਜੋ ਸੀਜ਼ਨ ਫੁੱਲ ਹੁੰਦਾ ਮੰਨ ਲਾ ਹਨਾ ਤੂੜੀ ਵਾਲਾ, ਤੇ ਟਰਾਲੇ ਆਈ ਜਾਂਦੇ ਆਸੇ ਪਾਸੇ ਇਲਾਕੇ ਚੋਂ ਤੇ ਲਾਈ ਜਾਂਦੇ ਆ ਤੇ ਦਿਨ ਰਾਤ ਚੱਲੀ ਜਾਂਦਾ ਕੰਮ।
ਹਾਂ, ਚਾਰ ਬੰਦੇ ਦਿਨੇ, ਚਾਰ ਰਾਤ ਨੂੰ। ਹਾਂ, ਤੂੜੀ ਮੰਨ ਲਾ ਕੁਛ ਤਾਂ ਲੈ ਕੇ ਰੱਖੀ ਵੀ ਤਿੰਨ ਹਜ਼ਾਰ ਕੁਇੰਟਲ ਆ ਪਈ ਆ।
ਅੱਛਾ, ਤੇ ਕਿੰਨੇ ਟਾਈਮ ਦੇ ਵਿੱਚ ਗੱਠ ਬੰਨ ਦਿੰਦੀ ਇਹ ਮਸ਼ੀਨ ਆ ਜਿਹੜੀ?
ਇਹ ਬੰਨ ਦਿੰਦੀ, ਚਾਰਾਂ ਮਿੰਟਾਂ 'ਚ ਬਾਹਰ ਕੱਢ ਦਿੰਦੇ ਗੱਠ ਬੰਨ ਕੇ।
ਅੱਛਾ, ਤੇ ਬੰਦੇ ਮੰਨ ਲਾ ਵੀ ਇੱਕ ਤਾਂ ਅੰਦਰ ਖੜਦੇ, ਕਿਵੇਂ ਕੰਮ ਕਰਦੇ ਬੰਦੇ ਇਹਦੇ ਤੇ?
ਇੱਕ ਬੰਦਾ ਉੱਤੇ ਉਹ ਮੋਟਰ ਲੱਗੀ ਆ, ਪਟਾ ਉਹਨੇ ਛੱਡਣਾ ਹੁੰਦਾ, ਉਹਨੂੰ ਪਤਾ ਲੱਗਾ ਤਾਂ ਉਹਦਾ ਬਕਸਾ ਭਰ ਗਿਆ।
ਅੱਛਾ, ਤਾਂ ਉੱਤੇ ਉਹਦੇ। ਅੱਛਾ, ਠੀਕ ਹੈ। ਅੱਛਾ।
ਜੇ ਬਕਸਾ ਭਰ ਗਿਆ, ਉੱਤੇ ਇੱਕ ਬਟਨ ਹੋਰ ਲੱਗਾ ਥੱਲੇ ਜੈਕ ਥੱਲੇ ਨੂੰ ਛੱਡਣ ਵਾਲਾ।
ਅੱਛਾ, ਉਹ ਆ ਥੱਲੇ ਠੋਕਦਾ ਐ ਕਰਕੇ।
ਹਾਂ, ਥੱਲੇ ਮੁੜ ਕੇ ਆਪੇ ਕੱਟ ਮਾਰ ਦਿੰਦੀ ਮਸ਼ੀਨ ਆ ਕੇ।
ਅੱਛਾ ਅੱਛਾ।
ਇੱਕ ਬੰਦਾ ਉਰਲੇ ਪਾਸੇ ਟਾਂਕੇ ਵਾਲਾ ਹੁੰਦਾ, ਉਹਨੇ ਉਹ ਡਾਲਾ ਖੋਲ੍ਹਣਾ ਹੁੰਦਾ, ਪਿੱਛੇ ਦੋ ਬੰਦੇ ਹੁੰਦੇ, ਉਹਨੇ ਪੱਤੀਆਂ ਟਪਾਉਣੀਆਂ ਹੁੰਦੀਆਂ।
ਠੀਕ ਹੈ। ਠੀਕ ਹੈ। ਤੇ ਬਾਕੀ ਜਿਹੜੀਆਂ ਬੈਲਟਾਂ ਜੀਆਂ ਫਿਰ ਉਹ ਬੰਦਾ ਪਹਿਲਾਂ ਹੀ ਰੱਖਣੀਆਂ ਪੈਂਦੀਆਂ ਥੱਲੇ ਆਪਾਂ ਨੂੰ, ਹਨਾ?
ਹਾਂ, ਜਿਹਦਾ ਆਪਾਂ ਗੱਠ ਬਾਹਰ ਕੱਢ ਕੇ ਜੈਕ ਤਾਂ ਮੋੜਤਾ, ਉਹ ਬੈਲਟਾਂ ਥੱਲੇ ਟਪਾ ਦਿੰਦੇ ਆ।
ਕਿ ਅੱਛਾ। ਅੱਛਾ, ਥੱਲੇ ਟਪਾ ਦੇ ਬਾਅਦ ਦੇ ਵਿੱਚ ਜਦੋਂ ਇਕੱਠੀ ਹੋ ਜਾਂਦੀ ਇਕੱਠੇ, ਉਦੋਂ ਬੰਨ ਦਿੰਦੇ ਆ ਉਹਨੂੰ, ਅਟੈਚ ਕਰ ਦਿੰਦੇ ਆ।
ਹਾਂ, ਮੁੜ ਕੇ ਜਿਹੜੇ ਮਗਰ ਦੋ ਬੰਦੇ ਖੜੇ ਹੁੰਦੇ ਆ, ਥੱਲੇ ਪਹਿਲਾਂ ਟੱਪੀਆਂ ਹੁੰਦੀਆਂ, ਮੁੜ ਕੇ ਉਹ ਤਾਂ ਉਰਲੇ ਬੱਟ ਉਰਲੇ ਬੱਟ ਪਾ ਦਿੰਦੇ ਉੱਤੋਂ ਦੀ।
ਹਾਂ। ਅੱਛਾ। ਠੀਕ ਹੈ, ਲੋਕ ਲਾ ਦਿੰਦੇ ਉਹਨੂੰ ਸਵਾਰ ਕੇ ਚੰਗੀ ਤਰ੍ਹਾਂ।
ਲੋਕ ਉਰਲੇ ਪਾ ਉਰਲਾ ਬੰਦਾ ਲਾਉਣਾ ਜਿਹੜਾ ਉਰਲੇ ਪਾਸੇ ਖੜਾ ਹੁੰਦਾ।
ਅੱਛਾ, ਠੀਕ ਹੈ। ਕਿ ਮਤਲਬ ਪੂਰੇ ਬੰਦੇ ਚਾਰ ਉੱਥੇ ਕੰਮ ਕਰਦੇ ਆ ਨਾ ਉੱਤੇ ਇਹਦੇ?
ਚਾਰ, ਹਾਂ ਚਾਰ ਕਰ
ਚਾਰ ਬੰਦੇ ਕਰੀ ਜਾਂਦੇ, ਬਾਕੀ ਇੱਥੇ ਹੁੰਦੇ ਆ ਮੰਨ ਲਾ ਕਨਵੇਅਰ ਬੈਲਟ ਤੇ ਕੋਲੇ ਇੱਥੇ।
ਨਹੀਂ, ਸਾਰੇ ਟੋਟਲੀ ਚਾਰ ਬੰਦੇ ਆ।
ਅੱਛਾ, ਉੱਥੇ ਚਾਰ ਬੰਦੇ ਹੁੰਦੇ ਆ।
ਆਹ ਤਾਂ ਤੂੜੀ ਹੁਣ ਥੋੜੀ ਆ, ਪੂਰਾ ਢਿੱਗ ਲੱਗਿਆ ਹੁੰਦਾ।
ਅੱਛਾ। ਅੱਛਾ।
ਤੇ ਪਹਿਲਾਂ ਆਪ ਢਲੀ ਜਾਂਦੀ ਤੂੜੀ, ਜੇ ਮੰਨ ਲਾ ਨਹੀਂ ਢਲਦੀ, ਲੋਡਰ ਹੈ, ਲੋਡਰ ਨੂੰ ਧੱਕ ਨੇੜੇ ਕਰ ਦਿੰਦੇ।
ਅੱਛਾ। ਅੱਛਾ, ਠੀਕ, ਆਪ ਢਲੀ ਜਾਂਦੀ ਆ, ਠੀਕ ਆ। ਨਹੀਂ ਫਿਰ ਵੀ ਮੰਨ ਲਾ ਲੋਡਰ ਦੀ ਵਰਤੋਂ ਕਰਦੇ ਜਿਹੜਾ ਉਹ ਖੜਾ ਟਰੈਕਟਰ।
ਹਾਂ ਹਾਂ, ਗੱਠਾਂ ਉਸੇ ਨੇ ਚੱਕਣੀਆਂ, ਗੱਡੀ ਉਹਨੇ ਲੋਡ ਕਰਨੀ, ਸਾਰਾ ਕੁਛ ਉਸੇ ਨੇ ਕਰਨਾ।
ਅੱਛਾ, ਗੱਠਾਂ ਵੀ ਉਹਦੇ ਨਾਲ ਹੀ ਮੰਨ ਲਾ। ਇੱਕ ਕੰਡਾ ਵੀ ਲੱਗਿਆ, ਮੰਨ ਲਾ ਇੱਥੇ ਸਾਰਾ ਕੁਝ ਕਰ ਦਿੰਦੇ ਆ ਹਨਾ।
ਇੱਥੇ ਸਾਰੇ ਟੋਟਲੀ ਇੱਥੇ ਸਾਰੇ।
ਠੀਕ ਹੈ। ਕਿੰਨੇ ਕੁ ਟਰਾਲੇ ਮੰਨ ਲਾ ਹੱਥ ਨੂੰ ਜਦੋਂ ਸੀਜ਼ਨ ਹੁੰਦਾ ਭਰ ਕੇ ਜਾਂਦੇ ਮੰਨ ਲਾ ਗੁਜਰਾਤ ਨੂੰ ਜਾਂ ਜੰਮੂ ਨੂੰ ਹਨਾ, ਇੱਥੋਂ ਕਿੰਨੇ ਕੁ ਭਰ ਦਿੰਦੇ ਹੱਥ ਨੂੰ?
ਇਹ ਦਿਨ ਰਾਤ ਮੰਨ ਲਾ ਦੋ ਸ਼ਿਫਟਾਂ ਚੱਲਦੀਆਂ, ਤਿੰਨ ਸੌ ਘੱਟ ਨਿਕਲਦੀ ਆ।
ਤਿੰਨ ਸੌ ਗੱਠ ਨਿਕਲਦੀ ਆ ਦਿਨ ਚੌਵੀ ਘੰਟਿਆਂ ਚ ਮੰਨ ਲਾ।
ਹੂੰ
ਤੇ ਤਿੰਨ ਸੌ ਗੱਠ ਚ ਮੰਨ ਲਾ ਦੋ ਟਰਾਲੇ ਫੁੱਲ ਹੋ ਜਾਂਦੇ ਆ ਜਮਾਂ।
ਨਾ ਵੱਧ ਜਾਂਦੇ ਆ, ਉਹ ਚ ਪੈਂਦੀਆਂ ਦੋ ਟਰਾਲਾਂ 'ਚ ਪੈਂਦੀਆਂ ਇੱਕ ਸੌ ਚੌ ਇੱਕ ਸੌ ਅਠਾਈ ਗੱਠਾਂ।
ਅੱਛਾ। ਅੱਛਾ, ਵੀ ਇਹ ਸਹੀ ਤਰੀਕਾ ਮੰਨ ਲਾ ਟਰਾਂਸਪੋਰਟ ਕਰਨ ਦਾ, ਕਿਉਂਕਿ ਟਰਾਲੇ ਕਈ ਵਾਰੀ ਵਿਘਨ ਪਾਉਂਦੇ ਜਿਵੇਂ ਰਾਹ ਚ ਆਸੇ ਪਾਸੇ ਟ੍ਰੈਫਿਕ ਨੂੰ ਹਨਾ, ਤੇ ਕਈ ਵਾਰੀ ਪੁਲਿਸ ਵਾਲੇ ਵੀ ਰੋਕਦੇ ਨੇ, ਰੋਕਦਾ ਨਹੀਂ ਹੋਣਾ ਕੋਈ ਵੀ ਬੰਦਾ ਹਨਾ।
ਨਹੀਂ ਨਹੀਂ ਰੋਕਦਾ, ਨਾਲ ਤਾਂ ਮੰਨ ਲਾ ਥਾਂ ਏਰੀਆ ਘੱਟ ਜਾਂਦੇ ਆ, ਉੱਚੀ ਹੈਡ ਵਿੱਚ ਹੀ ਘੱਟ ਨਿਕਲਦੀ ਆ।
ਅੱਛਾ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਈ। ਨਾਂ ਕੀ ਹੈ ਬਈ ਤੇਰਾ?
ਕੁਲਵੰਤ ਸਿੰਘ ਹੈ ਜੀ।
ਅੱਛਾ, ਦੋਦੇ ਤੋਂ ਹੀ ਆ ਬਈ ਤੂੰ ਵੀ?
ਹਾਂ, ਇਹ ਸਾਰੇ ਦੋਦੇ ਤੋਂ ਹੀ ਹੈਗੇ, ਬਾਈ ਵੀ ਦੋਦੇ ਤੋਂ ਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆਹ ਜਿਹੜੀਆਂ ਗੱਠਾਂ ਆਹ ਪਿੱਛੇ ਆਹ ਕੁੱਪ ਬੰਨੇ ਹੋਏ ਆ ਤੂੜੀ ਜੀ ਦੇ, ਆਹ ਇਹ ਵੀ ਇਹਨਾਂ ਦੀ ਬਾਈ ਦੇ?
ਇਹਨਾਂ ਦੇ ਆ, ਹਾਂ, ਤਿੰਨ ਹਜ਼ਾਰ ਕੁਇੰਟਲ ਤੂੜੀ ਆ ਪਈ ਆ।
ਅੱਛਾ, ਆ ਤਿੰਨ ਹਜ਼ਾਰ ਕੁਇੰਟਲ ਪਈ ਇੱਥੇ। ਠੀਕ ਹੈ।
ਹੂੰ
ਇਹ ਮੰਨ ਲਾ ਹੁਣ ਸਿਆਲਾਂ ਵਾਸਤੇ ਰੱਖੀ ਹੈ ਵੀ ਹੁਣ ਰੇਟ ਥੋੜਾ ਘੱਟ ਆ ਹਨਾ, ਤਾਂ ਕਰਕੇ।
ਘੱਟ, ਹਾਂ, ਮੰਨ ਲਾ ਜੇ ਹੁਣ ਜੇ ਤੂੰ ਪਾਸੋਂ ਤੂੜੀ ਮਿਲਣ ਨੂੰ ਹਟ ਗਈ ਆ, ਮੰਨ ਲਾ ਰੇਟ ਥੋੜਾ ਉੱਚਾ ਹੋ ਗਿਆ, ਉਹ ਮੁੜ ਕੇ ਚੱਕਣਗੇ।
ਅੱਛਾ। ਹਾਂ। ਅੱਛਾ, ਇਹਦੀ ਕੁਆਲਿਟੀ ਜਿਵੇਂ ਹੁਣ ਥੋੜੀ ਜਿਹਾ ਤੂੜੀ ਖਰਾਬ ਹੋਈ ਪਈ, ਇਹਦੀ ਕੋਈ ਫਿਰ ਰੇਟ ਵੀ ਘੱਟ ਜਾਂਦਾ ਹੋਣਾ ਹਨਾ?
ਇਹਦਾ
ਹਾਂ, ਜਿਵੇਂ ਆ ਥੋੜੀ ਖਰਾਬ ਹੋਈ ਪਈ, ਕਿਤੇ ਕਿਤੇ ਕਾਲੀ ਪੀਲੀ ਹੋ ਜਾਂਦੀ ਜਿਵੇਂ।
ਮੈਂ ਉਹ ਮੰਨ ਲਾ ਹੁਣ ਇੱਥੇ ਮੰਨ ਲਾ ਡੇਢ ਸੌ ਜਾਂ ਦੋ ਸੌ ਕੁਇੰਟਲ ਤੂੜੀ ਆ ਗਈ, ਇੰਨੀ ਤੂੜੀ ਵਿੱਚ ਰਲ ਦਾ ਪਤਾ ਨਹੀਂ ਲੱਗਦਾ ਸੌ ਕੁਇੰਟਲ ਵਿੱਚ।
ਅੱਛਾ। ਅੱਛਾ, ਠੀਕ ਹੈ, ਠੀਕ ਹੈ। ਆਹ ਟਰਾਲੀਆਂ ਤੁਹਾਨੂੰ ਦਿਖਾਈਆਂ ਬਈ ਪਹਿਲਾਂ।
ਇਹ ਤੂੜੀ ਤਾਂ ਸਹੀ ਸੀਗੀ, ਪਰਸੋਂ ਮੀਂਹ ਆਇਆ ਸਪਰੇ ਤੜਕੇ ਆ, ਉਹਦੇ ਪੌਦੇ ਗਿੱਲੀ ਹੋ ਗਈ ਸੀ, ਅੱਜ ਖਲਾਰੀ।
ਅੱਛਾ। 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 ਠੀਕ ਹੈ। ਤੇ ਆਹ ਹੁਣ ਤੁਸੀਂ ਚਲਾਓਗੇ ਇਹ ਤੋਂ ਬਾਅਦ ਆਹ ਮਸ਼ੀਨ ਹੁਣ ਜਿਹੜਾ ਵਿੱਚ ਪਾਈ ਜਾਂਦੇ ਆ?
ਹਾਂ, ਸੁਬਾਹ ਚਲਾਵਾਂਗੇ ਹੁਣ। ਸੁਬਾਹ ਚਲਾਵਾਂਗੇ ਜੀ।
ਅੱਛਾ, ਸੁਬਾਹ ਚਲਾਓਗੇ, ਇਕੱਠੀ ਕਰੀ ਜਾਂਦੇ ਆ ਕਿਰਾਂ।
ਹਾਂਜੀ ਹਾਂਜੀ, ਲੋਡਰ ਨਾਲ ਨੇੜੇ ਕਰਾਂਗੇ ਨਾ।
ਠੀਕ ਹੈ, ਠੀਕ ਹੈ। ਇਹ ਉਹੀ ਮਸ਼ੀਨ ਆ ਜਿਹੜੀ ਮੰਨ ਲਾ ਨਰਮੇ ਵਾਲੀ ਫੈਕਟਰੀ 'ਚ ਵਰਤੀ ਜਾਂਦੀ ਹੈ ਨਾ?
ਹਾਂ, ਉਹੀ ਹੈ ਜੀ।
ਉਹੀ ਹੈ ਨਾ, ਉਹੀ ਪ੍ਰੈਸ ਆ, ਮੈਂ ਵੇਖੀ, ਉਹਦੇ 'ਚ ਵੀ ਆਹੀ ਸਿਸਟਮ ਲੱਗਿਆ ਮੈਨੂੰ।
ਹਾਂ, ਉਹੀ ਹੈ।
ਤੇ ਖੜਕਾ ਕਿੰਨਾ ਕਰਦੀ ਹੈ ਬਈ ਇਹ ਫਿਰ ਮਸ਼ੀਨ ਜੋ ਚੱਲਦੀ ਹੈ, ਖੜਕਾ ਕਿੰਨਾ ਕਰਦੀ ਹੈ?
ਖੜਕਾ ਤਾਂ ਨਹੀਂ ਕਰਦੀ ਆ, ਆਹੀ ਕਰਦਾ ਜੀ ਪਟਾ ਜਿਹੜਾ ਚੱਲਦਾ।
ਗੜਦਾਂ ਗੜਦਾਂ ਜੀ ਹੁੰਦੀ ਹੈ ਇਕੱਲੀ।
ਪੜਾ ਉਹ ਕਰਦੀ ਤਾਂ ਜੱਕ ਥੱਲੇ।
ਉਹਦੇ ਚੱਲ।
ਠੀਕ ਹੈ।
ਉਹ ਨਹੀਂ ਕਰਦੀ।
ਆ ਬਾਈ ਟਰੈਕਟਰ ਹੈ ਹਨਾ, ਜੌਨ ਡੀਅਰ ਤੇ ਲਾਇਆ ਹੋਇਆ ਸਿਸਟਮ ਪੂਰਾ ਤਗੜਾ, ਕਿਉਂਕਿ ਹੁਣ ਕਿ ਕਿਹੜਾ ਟਰੈਕਟਰ ਬਵੰਜਾ ਦਸ ਫੋਰ ਬਾਈ ਫੋਰ ਹੈ ਬਾਈ ਜੀ, ਪੂਰਾ ਤਕੜਾ, ਕਿਉਂਕਿ ਆ ਜਿਹੜਾ ਸਿਸਟਮ ਹੈ ਇਹ ਵੀ ਬਹੁਤ ਮਹਿੰਗਾ ਲੱਗਿਆ, ਕਮ ਸੇ ਕਮ ਅੱਠ ਦਸ ਲੱਖ ਦਾ ਪ੍ਰੋਜੈਕਟ ਹੁੰਦਾ ਸਾਰਾ ਜਿਹੜਾ ਜਗਾੜਾ ਲੱਗਿਆ ਹੋਇਆ ਉੱਤੇ। ਆ ਤੁਸੀਂ ਦੇਖ ਸਕਦੇ ਚਾਰ ਪੰਜ ਬੰਦੇ ਕੰਮ ਕਰਦੇ ਇਹਦੇ ਤੇ। ਤੇ ਆ ਗੱਠਾਂ ਬਣੀਆਂ ਹੋਈਆਂ ਤੁਹਾਨੂੰ ਦਿਖਾਉਂਦੇ ਆ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਇਹ ਤੂੜੀ ਹੈ ਤੇ ਇਹਦੇ ਨਾਲ ਇੰਨਾ ਵੀ ਸੜਕਾਂ ਤੇ ਟਰਾਂਸਪੋਰਟ ਕਰਨੀ ਸੌਖੀ ਹੋ ਜਾਂਦੀ। ਦਿਖਾਉਣੇ ਆ ਤੁਹਾਨੂੰ ਨੇੜਿਓਂ ਮਾੜਾ ਜਿਹਾ। ਆਹ ਦੇਖੋ ਤੁਸੀਂ ਪੂਰੀ ਦੇਖੋ ਤੇ ਪੂਰੀ ਮੁਸਤਕਿਲ ਹੈ, ਪੂਰਾ ਦਾਬ ਨਹੀਂ ਆਉਂਦੀ ਤੇ ਆਹ ਇਹਨਾਂ ਬੈਲਟਾਂ ਨਾਲ ਇਹਨੂੰ ਪੈਕ ਕੀਤਾ ਜਾਂਦਾ।